ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel The Mommy Life। ਹੋਰ ਸੁਣਾਓ ਤੁਸੀਂ ਸਾਰੇ ਜਾਣੇ ਕਿਵੇਂ ਹੋ, ਠੀਕ ਹੋ? ਐਂਡ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਉਮੀਦ ਕਰਦੀ ਹਾਂ ਕਿ ਤੁਸੀਂ ਵੀ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਚਲਿਏ ਫਿਰ ਅੱਜ ਦੀ ਆਪਾਂ ਵੀਡੀਓ ਨੂੰ ਕਰਦੇ ਹਾਂ ਸਟਾਰਟ। ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਪਲੀਜ਼ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਵੀਡੀਓ ਅਗਰ ਤੁਹਾਨੂੰ ਅੱਜ ਦੀ ਥੋੜੀ ਜਿਹੀ ਵਧੀਆ ਲੱਗੀ ਤੇ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਕੇ ਜਾਇਓ। ਮੈਨੂੰ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਵਲੌਗ ਤੁਹਾਨੂੰ ਕਿਵੇਂ ਦਾ ਲੱਗਿਆ। ਚਲਿਏ ਫਿਰ ਬਿਨਾਂ ਟਾਈਮ ਵੇਸਟ ਕੀਤੇ ਅੱਜ ਦੀ ਵੀਡੀਓ ਨੂੰ ਸਟਾਰਟ ਕਰਦੇ ਹਾਂ। ਜਿੰਨੇ ਵੀ ਮੇਰੇ ਪੁਰਾਣੇ ਸਬਸਕ੍ਰਾਈਬਰ ਆ, ਉਹਨਾਂ ਨੂੰ ਹਜੇ ਤੱਕ ਤਾਂ ਜਿਹੜੀ ਮੇਰੀ ਰੂਟੀਨ ਆ, ਲਾਈਫ ਸਟਾਈਲ ਆ, ਮੇਰਾ ਡੇਲੀ ਦੇ ਕੰਮਕਾਰ ਆ, ਉਹ ਤਾਂ ਸਾਰਾ ਪਤਾ ਹੀ ਆ। ਬਟ ਉਹਦੇ ਨਾਲ ਨਾਲ ਜਿੰਨੇ ਵੀ ਮੇਰੇ ਨਵੇਂ ਸਬਸਕ੍ਰਾਈਬਰ ਜੁੜਦੇ ਪਏ ਆ, ਉਹਨਾਂ ਨੂੰ ਵੀ ਇਹ ਸਾਰੀਆਂ ਚੀਜ਼ਾਂ ਪਤਾ ਹੋਣਾ ਚਾਹੀਦੀਆਂ ਕਿ ਮੈਂ ਕਿਸ ਤਰੀਕੇ ਨਾਲ ਆਪਣੇ ਘਰ ਨੂੰ ਮੈਨੇਜ ਕਰਦੀ ਆ। ਦੇਖੋ ਜੀ, ਜ਼ਰੂਰੀ ਨਹੀਂ ਹੁੰਦਾ ਕਿ ਤੁਹਾਡੇ ਨਾਲ ਕੋਈ ਕੰਮ ਕਰਵਾਉਣ ਵਾਲਾ ਚਾਹੀਦਾ ਹੁੰਦਾ ਆ ਜਾਂ ਫਿਰ ਮਤਲਬ ਤੁਹਾਨੂੰ ਮਤਲਬ ਕਿਸ ਤਰੀਕੇ ਦੀ ਕੋਈ ਹਾਊਸ ਹੈਲਪ ਦੀ ਜ਼ਰੂਰਤ ਹੁੰਦੀ ਆ। ਤੁਸੀਂ ਆਪਣੇ ਘਰ ਨੂੰ ਬਹੁਤ ਆਰਾਮ ਦੇ ਨਾਲ, ਬਹੁਤ ਵਧੀਆ ਤਰੀਕੇ ਦੇ ਨਾਲ ਤੁਸੀਂ ਘਰ ਨੂੰ ਮੈਨੇਜ ਕਰ ਸਕਦੇ ਆ। ਚਾਹੇ ਤੁਹਾਡੇ ਬੱਚਾ ਇੱਕ ਵਾ, ਚਾਹੇ ਤੁਹਾਡਾ ਬੱਚਾ ਦੋ ਆ, ਇੱਥੇ ਉਹ ਮੈਟਰ ਹੀ ਨਹੀਂ ਕਰਦਾ ਹੈਗਾ। ਬਾਕੀ ਮੈਂ ਤੁਹਾਨੂੰ ਅੱਗੇ ਵੀ ਕਹਿੰਦੀ ਹੁੰਦੀ ਆ ਕਿ ਇਹ ਨਾ ਸਾਰੀ ਮਾਈਂਡ ਸੈਟ ਦੀ ਗੇਮ ਹੁੰਦੀ ਆ। ਜਿਸ ਤਰੀਕੇ ਨਾਲ ਤੁਸੀਂ ਆਪਣੇ ਮਾਈਂਡ ਨੂੰ ਬਣਾ ਲੈਂਦੇ ਹੋ ਨਾ, ਉਸ ਤਰੀਕੇ ਨਾਲ ਤੁਹਾਡੇ ਘਰ ਦੇ ਕੰਮਕਾਜ ਉਹ ਹੋ ਜਾਂਦੇ ਨੇ। ਇੰਨਾ ਵੀ ਔਖਾ ਨਹੀਂ ਹੁੰਦਾ ਹੈਗਾ ਘਰ ਨੂੰ ਮੈਨੇਜ ਕਰਨਾ। ਬਟ ਹਾਂ, ਇਹ ਆ ਕਿ ਅਗਰ ਤੁਸੀਂ ਕੋਈ ਵੀ ਆਪਣਾ ਟਾਈਮ ਟੇਬਲ ਬਣਾ ਕੇ ਰੱਖੋਗੇ ਨਾ, ਫਿਰ ਘਰ ਦੇ ਕੰਮ ਆ ਸਾਰੇ ਕਰਨੇ ਬਹੁਤ ਜ਼ਿਆਦਾ ਈਜ਼ੀ ਹੋ ਜਾਣਗੇ। ਮੈਂ ਜਿਵੇਂ ਹਮੇਸ਼ਾ ਹੀ ਸ਼ੇਅਰ ਕਰਦੀ ਹੁੰਦੀ ਕਿ ਛੋਟੀਆਂ-ਛੋਟੀਆਂ ਚੀਜ਼ਾਂ ਹੀ ਹੁੰਦੀਆਂ ਆ, ਅਗਰ ਤੁਸੀਂ ਉਹ ਇਸ ਤਰੀਕੇ ਨਾਲ ਫੋਲੋ ਕਰੋਗੇ ਨਾ, ਤਾਂ ਤੁਹਾਡੇ ਘਰ ਦੇ ਕੰਮ ਬਹੁਤ ਆਸਾਨੀ ਔਰ ਟਾਈਮ ਦੇ ਨਾਲ ਹੀ ਜਾਂ ਫਿਰ ਟਾਈਮ ਤੋਂ ਪਹਿਲਾਂ ਹੀ ਹੋ ਜਾਣਗੇ। ਜਿਵੇਂ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਆ, ਸੰਡੇ ਵਾਲਾ ਵਲੌਗ ਮੈਂ ਤੁਹਾਡੇ ਨਾਲ ਨਹੀਂ ਸ਼ੇਅਰ ਕਰਦੀ। ਉਹਦਾ ਇੱਕੋ ਹੀ ਰੀਜ਼ਨ ਆ, ਕਿਉਂਕਿ ਗੁਰਸ਼ੀਨ ਦੇ ਪਾਪਾ ਵੀ ਉਸ ਦਿਨ ਘਰ ਹੁੰਦੇ ਆ। ਮੈਨੂੰ ਨਾ ਥੋੜਾ ਜਿਹਾ ਇਹ ਹੋ ਜਾਂਦਾ ਕਿ ਅੱਜ ਉਹ ਘਰ ਹੈਗੇ ਆ, ਉਹਨਾਂ ਦਾ ਟਾਈਮ ਸਪੈਂਡ ਵੀ ਹੋ ਜਾਂਦਾ, ਗੁਰਸ਼ੀਨ ਦੇ ਨਾਲ ਵੀ ਬਹਾਨੇ ਨਾਲ ਟਾਈਮ ਸਪੈਂਡ ਹੋ ਜਾਂਦਾ ਆ। ਦੇਖੋ, YouTube ਤੇ ਕੰਮ ਕਰਨਾ ਇੱਕ ਅਲੱਗ ਚੀਜ਼ ਹੋ ਜਾਂਦੀ ਹੈ, ਬਟ YouTube ਦੇ ਨਾਲ ਨਾਲ ਮੇਰਾ ਵੀ ਇੱਕ ਪਰਿਵਾਰ ਆ, ਬੱਚਾ ਆ, ਉਹਨੂੰ ਵੀ ਓਨਾ ਹੀ ਟਾਈਮ ਦੇਣਾ ਮੇਰੇ ਲਈ ਜ਼ਿਆਦਾ ਜ਼ਰੂਰੀ ਆ। ਸੋ ਇਸ ਕਰਕੇ YouTube ਤੇ ਜਦੋਂ ਮੈਂ ਕੰਮ ਕਰਦੀ ਹੁੰਦੀ ਆ, YouTube ਤੇ ਕੰਮ ਮੈਂ ਇੱਕ ਸਾਈਡ ਤੇ ਰੱਖਦੀ ਹੁੰਦੀ ਆ, ਫੈਮਿਲੀ ਵਾਲਾ ਜਦੋਂ ਕੋਈ ਵੀ ਮੈਟਰ ਆਂਦਾ, ਫਿਰ ਮੈਂ ਇੱਕ ਸਾਈਡ ਤੇ ਰੱਖ ਦਿੰਦੀ ਆ। ਡੇਲੀ ਵਲੌਗਿੰਗ ਤਾਂ ਮੈਂ ਤੁਹਾਡੇ ਨਾਲ ਕਰਦੀ ਹੀ ਰਹਿੰਦੀ ਹਾਂ। ਅੱਜ ਕੱਲ੍ਹ ਤਾਂ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਫੈਮਿਲੀ ਨੂੰ ਵੀ ਨਾਲ ਨਾਲ ਟਾਈਮ ਦੇਵਾਂ, ਨਾਲ ਨਾਲ ਆਪਣੇ ਬੱਚੇ ਨੂੰ ਵੀ ਟਾਈਮ ਦੇਣਾ ਹੁੰਦਾ। ਸੋ ਇਸ ਕਰਕੇ ਨਾ ਇੱਕ ਦਿਨ ਦਾ ਮੈਂ ਗੈਪ ਹੀ ਪਾ ਦਿੰਦੀ ਹਾਂ, ਫਿਰ ਨਾਲ ਨਾਲ ਮੈਨੂੰ ਆਪਣੀ ਵੀ ਰੈਸਟ ਕਰਨ ਨੂੰ ਥੋੜਾ ਜਿਹਾ ਟਾਈਮ ਮਿਲ ਜਾਂਦਾ ਆ। ਕਿਉਂਕਿ ਪਤਾ ਕੀ ਗੱਲ ਆ, ਡੇਲੀ ਦੇ ਆਪਾਂ ਕੰਮਕਾਰ ਕਰਦੇ ਆ ਨਾ, ਅਸੀਂ ਵੀ ਥੱਕ ਜਾਂਦੇ ਆ, ਸਾਡੀ ਬਾਡੀ ਨੂੰ ਵੀ ਥੋੜੀ ਬਹੁਤੀ ਰੈਸਟ ਦੀ ਨੀਡ ਹੁੰਦੀ ਆ। ਐਦਾਂ ਨਹੀਂ ਆ ਕਿ ਮਤਲਬ ਮੈਂ ਬਿਲਕੁਲ ਨਹੀਂ ਥੱਕਦੀ ਹੈਗੀ। ਹਾਂ, ਰੂਟੀਨ ਤਾਂ ਮੈਂ ਤੁਹਾਡੇ ਨਾਲ ਅਕਸਰ ਸ਼ੇਅਰ ਕਰਦੀ ਹੁੰਦੀ ਆ, ਬਟ ਉਹਦੇ ਨਾਲ ਨਾਲ ਮੈਂ ਵੀ ਕਿਤੇ ਨਾ ਕਿਤੇ ਥੱਕ ਜਾਂਦੀ ਹਾਂ, ਮੈਨੂੰ ਵੀ ਰੈਸਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ। ਔਰ ਨਾ ਜਦੋਂ ਤੁਸੀਂ ਲਗਾਤਾਰ ਕੰਮ ਕਰਦੇ ਆ, ਫਿਰ ਕਈ ਵਾਰ ਨਾ ਸਰੀਰ ਦੇ ਨਾਲ ਨਾਲ ਸਾਡਾ ਦਿਮਾਗ ਵੀ ਥੱਕ ਜਾਂਦਾ ਆ। ਮੈਨੂੰ ਇੱਦਾਂ ਲੱਗਦਾ ਦਿਮਾਗ ਨੂੰ ਵੀ ਰੈਸਟ ਫਿਰ ਓਨੀ ਹੀ ਜ਼ਿਆਦਾ ਜ਼ਰੂਰੀ ਹੁੰਦੀ ਆ। ਲਗਾਤਾਰ ਕੰਮ ਕਰਨ ਦੇ ਨਾਲ ਨਾ ਆਪਣਾ ਦਿਮਾਗ ਆ ਜਿਹੜਾ ਚੰਗੀ ਤਰੀਕੇ ਨਾਲ ਕੰਮ ਨਹੀਂ ਕਰਦਾ ਔਰ ਮੈਨੂੰ ਇੱਦਾਂ ਲੱਗਦਾ ਥੋੜ੍ਹਾ ਜਿਹਾ ਜਦ ਤੁਸੀਂ ਗੈਪ ਪਾ ਦਿੰਦੇ ਆ ਨਾ, ਫਿਰ ਤੁਸੀਂ ਬਿਲਕੁਲ ਰਿਲੈਕਸ ਹੋ ਜਾਂਦੇ ਆ। ਉਸ ਤੋਂ ਬਾਅਦ ਤੁਹਾਡੇ ਜਲਦੀ ਜਲਦੀ ਜਿਹੜੇ ਘਰ ਦੇ ਕੰਮ ਵੀ ਹੋ ਜਾਂਦੇ, ਦਿਮਾਗ ਵੀ ਚੱਲਣਾ ਸ਼ੁਰੂ ਹੋ ਜਾਂਦਾ ਆ। ਸੋ ਬਸ ਫਿਰ ਸੰਡੇ ਦਾ ਔਰ ਡੇਲੀ ਦਾ ਜਿਹੜਾ ਮੈਂ ਇੱਕ ਦਿਨ ਦਾ ਗੈਪ ਪਾ ਦਿੰਦੀ, ਉਹਦਾ ਬਸ ਇਹੀ ਰੀਜ਼ਨ ਆ। ਔਰ ਪਤਾ ਕੀ ਗੱਲ ਆ, ਹੋਰ ਵੀ ਘਰ ਦੇ ਬਹੁਤ ਸਾਰੇ ਛੋਟੇ ਛੋਟੇ ਕੰਮ ਹੁੰਦੇ ਆ। ਜਿੱਦਣ ਮੈਂ ਵਲੌਗ ਨਹੀਂ ਸ਼ੇਅਰ ਕਰਦੀ, ਉੱਦਣ ਫਿਰ ਆਪਣੇ ਜਿਹੜੇ ਸਭ ਤੋਂ ਜ਼ਰੂਰੀ ਵਾਲੇ ਕੰਮ ਹੁੰਦੇ ਆ ਉਹ ਮੈਂ ਕਰ ਲੈਂਦੀ, ਜਾਂ ਫਿਰ ਜਿਹੜੇ ਮੇਰੇ ਕੁਝ ਪੈਂਡਿੰਗ ਕੰਮ ਪਏ ਹੁੰਦੇ ਆ ਉਹਨਾਂ ਨੂੰ ਮੈਂ ਨਿਪਟਾ ਲੈਂਦੀ ਆ। ਮਾਰਨਿੰਗ ਨਾ ਜਦੋਂ ਅੱਜ ਗੁਰਸ਼ੀਨ ਦੇ ਪਾਪਾ ਚਲੇ ਗਏ ਸੀ ਕੰਮ ਤੇ, ਬਸ ਉਸ ਤੋਂ ਬਾਅਦ ਨਾ ਮੈਂ ਇੱਕ ਸੈਕਿੰਡ ਵੀ ਬੈਠੀ ਨਹੀਂ ਸੀਗੀ, ਕਿਉਂਕਿ ਕੱਲ੍ਹ ਸੰਡੇ ਕਰਕੇ ਨਾ ਮੈਂ ਕੋਈ ਡਸਟਿੰਗ ਕੀਤੀ, ਕਲੀਨਿੰਗ, ਝਾੜੂ ਪੋਚਾ, ਕੱਲ੍ਹ ਮੈਂ ਕੁਛ ਨਹੀਂ ਕੀਤਾ। ਕੱਲ੍ਹ ਕੀ ਮਤਲਬ ਹਰ ਸੰਡੇ ਮੇਰਾ ਇਹੀ ਹਾਲ ਹੁੰਦਾ ਆ, ਕਿਉਂਕਿ ਘਰ ਦੇ ਵਿੱਚ ਪੂਰਾ ਘਸਮਾਨ ਪਿਆ ਹੁੰਦਾ, ਪੂਰਾ ਮੇਰਾ ਘਰ ਮੈਸੀ ਹੋਇਆ ਹੁੰਦਾ ਆ। ਗੁਰਸ਼ੀਨ ਦੇ ਪਾਪਾ ਨੇ ਆਪਣਾ ਖਲਾਰਾ ਪਾਇਆ ਹੁੰਦਾ ਔਰ ਗੁਰਸ਼ੀਨ ਨੇ ਆਪਣਾ ਅਲੱਗ ਤੋਂ ਖਲਾਰਾ ਪਾਇਆ ਹੁੰਦਾ। ਸੋ ਇਸ ਕਰਕੇ ਕੱਲ੍ਹ ਤਾਂ ਮੈਂ ਜਿਵੇਂ ਸੰਡੇ ਵਾਲੇ ਦਿਨ ਮੈਂ ਇੱਦਾਂ ਦਾ ਕੁਛ ਨਹੀਂ ਕਰਦੀ ਹੁੰਦੀ। ਔਰ ਉਸ ਤੋਂ ਬਾਅਦ ਨਾ ਸੈਕਿੰਡ ਡੇ ਫਿਰ ਮਤਲਬ ਪੂਰਾ ਖਲਾਰਾ ਮੇਰਾ ਇੰਨਾ ਜ਼ਿਆਦਾ ਚੱਕਣ ਵਾਲਾ ਹੁੰਦਾ, ਝਾੜੂ ਪੋਚਾ ਵੀ ਹੁੰਦਾ ਆ, ਡਸਟਿੰਗ ਕਲੀਨਿੰਗ ਜਿਹੜੇ ਡੇਲੀ ਵਾਲੇ ਬੇਸਿਕ ਕੰਮ ਹੁੰਦੇ ਆ, ਔਰ ਫਿਰ ਮਤਲਬ ਮੰਡੇ ਹੀ ਮੈਂ ਕਰਦੀ ਹੁੰਦੀ ਆ। ਜਿਵੇਂ ਹੁਣ ਅੱਜ ਸਵੇਰੇ ਚਲੇ ਗਏ ਹਸਬੈਂਡ ਕੰਮ ਤੇ ਔਰ ਉਸ ਤੋਂ ਬਾਅਦ ਬਸ ਮੈਂ ਆਪਣੇ ਇੱਥੇ ਲੱਗ ਗਈ ਆਪਣਾ ਕੰਮਕਾਰ ਕਰਨ ਵਾਸਤੇ। ਮੇਰੀ ਜਿਹੜੀ ਡਸਟਿੰਗ ਕਲੀਨਿੰਗ ਆ ਮਾਰਨਿੰਗ ਮੈਂ ਸਵੇਰੇ ਉੱਠ ਕੇ ਸਾਰੀ ਕਰ ਲਈ ਆ। ਜਿੰਨੀਆਂ ਵੀ ਸਾਰੀਆਂ ਚੀਜ਼ਾਂ ਮਤਲਬ ਸੈਟਿੰਗ ਕਰਨ ਵਾਲੀਆਂ ਸੀਗੀਆਂ ਉਹ ਮੈਂ ਇੱਥੇ ਸਾਰੀਆਂ ਕਰ ਚੁੱਕੀ ਹਾਂ। ਮੇਰਾ ਮਾਰਨਿੰਗ ਦਾ ਜਾਂ ਫਿਰ ਗੁਰਸ਼ੀਨ ਦਾ ਜਿਹੜਾ ਬ੍ਰੇਕਫਾਸਟ ਵਾਲਾ ਕੰਮ ਆ ਉਹ ਵੀ ਇੱਥੇ ਹੋ ਚੁੱਕਿਆ ਹੈ। ਤੁਹਾਨੂੰ ਪਤਾ ਹੈ ਮੈਂ ਖਾਣਾ ਖਾਣ ਤੋਂ ਬਾਅਦ ਮੈਂ ਫਿਰ ਹੀ ਆਪਣੀ ਕਿਚਨ ਵਗੈਰਾ ਸਾਰੀ ਕਲੀਨ ਕਰਦੀ ਹੁੰਦੀ ਹਾਂ ਔਰ ਇੱਥੇ ਮੇਰੀ ਕਿਚਨ ਵੀ ਸਾਰੀ ਕਲੀਨ ਹੋ ਚੁੱਕੀ ਹੈ। ਜਿੰਨੇ ਵੀ ਸਾਰੇ ਬਰਤਨ ਵਗੈਰਾ ਸੀ ਸਾਫ਼ ਕਰਕੇ ਮੈਂ ਵਿਹੜੇ ਦੇ ਵਿੱਚ ਰੱਖ ਦਿੱਤੇ ਆ। ਜੋ ਵੀ ਬਸ ਫਰਿੱਜ ਦੇ ਉੱਤੇ ਆਲਤੂ ਫਾਲਤੂ ਦਾ ਸਮਾਨ ਪਿਆ ਹੁੰਦਾ ਉਹਨੂੰ ਵੀ ਮੈਂ ਚੱਕ ਕੇ ਕੱਪੜਾ ਇੱਕ ਵਾਰੀ ਮਾਰ ਦਊਂਗੀ। ਜਦੋਂ ਵੀ ਮੈਂ ਕਿਚਨ ਦੇ ਵਿੱਚ ਪੋਚਾ ਮਾਰਦੀ, ਤੁਹਾਨੂੰ ਪਤਾ ਕਿਚਨ ਤਾਂ ਮੇਰੀ ਛੋਟੀ ਜਿਹੀ ਆ, ਵੀ ਨੀਚੇ ਵੀ ਜਿੰਨਾ ਵੀ ਸਾਰਾ ਸਮਾਨ ਪਿਆ ਹੁੰਦਾ ਨਾ, ਉਹਨਾਂ ਨੂੰ ਸਾਰਿਆਂ ਨੂੰ ਹਟਾ ਕੇ ਹੀ ਮੈਂ ਸਾਰੇ ਮਤਲਬ ਪੋਚਾ ਵਗੈਰਾ ਮਾਰਦੀ ਹੁੰਦੀ ਹਾਂ। ਅੱਜ ਮੈਂ ਸਿਰਫ ਇਹਨਾਂ ਉੱਤੇ ਕੱਪੜਾ ਨਹੀਂ ਮਾਰਿਆ ਸੀਗਾ ਤੇ ਮੈਂ ਹੁਣ ਸੋਚਿਆ ਵੀ ਪੋਚਾ ਮਾਰਨ ਤੋਂ ਪਹਿਲਾਂ ਇੱਕ ਵਾਰ ਇਹਨਾਂ ਦੇ ਉੱਤੇ ਕੱਪੜਾ ਵੀ ਮਾਰ ਦੇਵਾਂ। ਕੱਪੜਾ ਵਗੈਰਾ ਮਾਰ ਕੇ ਨਾ ਕਿਚਨ ਦੇ ਉੱਤੇ ਸਾਰਾ ਮੈਂ ਸਮਾਨ ਸੈੱਟ ਕਰ ਦਿੱਤਾ। ਪੋਚਾ ਮੈਂ ਤਾਂ ਪਹਿਲਾਂ ਮਾਰ ਦਿੱਤਾ ਸੀਗਾ, ਮੈਂ ਕਿਹਾ ਫਿਰ ਨਾ ਪੋਚਾ ਸੁੱਕ ਜਾਂਦਾ ਨਾ, ਫਿਰ ਸਮਾਨ ਟਿਕਾਣਾ ਵੀ ਈਜ਼ੀ ਰਹਿੰਦਾ ਆ। ਔਰ ਨਾ ਬਸ ਕਿਚਨ ਵਾਲਾ ਸਾਰਾ ਆਪਣਾ ਖਲਾਰਾ ਨਿਪਟਾ ਕੇ ਅੱਜ ਮੈਂ ਆ ਗਈ ਸੀਗੀ ਸੋਫੇ ਵਾਲੇ ਰੂਮ ਦੇ ਵਿੱਚ। ਸੋਫੇ ਅੱਜ ਮੈਂ ਥੋੜ੍ਹੇ ਜਿਹੇ ਇੱਧਰ ਉੱਧਰ ਖਿਸਕਾ ਕੇ ਫੇਰ ਹੀ ਪੋਚਾ ਮਾਰਨਾ ਸੀ। ਤੁਸੀਂ ਯਕੀਨ ਨਹੀਂ ਮੰਨਣਾ, ਇੰਨਾ ਜ਼ਿਆਦਾ ਖਲਾਰਾ ਸੀ ਨਾ ਸੋਫਿਆਂ ਦੇ ਥੱਲੇ। ਗੁਰਸ਼ੀਨ ਨੇ ਮੇਰੇ ਕਿਚਨ ਦੇ ਭਾਂਡੇ, ਸਪੂਨ ਵਗੈਰਾ, ਪਤਾ ਨਹੀਂ ਗੁਰਸ਼ੀਨ ਦੇ ਕਿੰਨੇ ਸਾਰੇ ਟੋਆਏ ਦੇ ਮੈਂ ਨੀਚੇ ਕੱਢੇ ਆ। ਅੱਗੇ ਜਾ ਕੇ ਮੈਂ ਤੁਹਾਨੂੰ ਦਿਖਾਉਂਗੀ ਇਹਨੇ ਕੀ ਕੀ ਖਲਾਰਾ ਪਾਇਆ ਹੋਇਆ ਸੀ ਸੋਫਿਆਂ ਦੇ ਥੱਲੇ। ਇਸ ਕਰਕੇ ਨਾ ਮੈਨੂੰ ਅੱਜ ਥੋੜ੍ਹੇ ਜਿਹੇ ਉਰੇ ਕਰਕੇ, ਮਤਲਬ ਇਹ ਹੈ ਕਿ ਮੈਂ ਹਫਤੇ 'ਚ ਇੱਕ ਵਾਰੀ ਨਾ ਸੋਫੇ ਇੱਧਰ ਜ਼ਰੂਰ ਖਿਸਕਾ ਕੇ ਕਰਦੀ ਹੁੰਦੀ ਹਾਂ, ਕਿਉਂਕਿ ਮੈਨੂੰ ਪਤਾ ਹੁੰਦਾ ਟੋਆਏ ਹੀ ਥੱਲੇ ਨਹੀਂ ਨਿਕਲਦੇ ਇਹਨਾਂ ਦੇ ਨੀਚੋਂ। ਇਹਨਾਂ ਦੇ ਨੀਚੋਂ ਮੇਰੇ ਘਰ ਦੇ ਬਹੁਤ ਸਾਰਾ ਸਮਾਨ, ਬਰਤਨ ਵਗੈਰਾ ਗੁਰਸ਼ੀਨ ਸੁੱਟ ਦਿੰਦੀ ਆ। ਅੱਜ ਮੇਰਾ ਕਿੰਨਾ ਸਾਰਾ ਟਾਈਮ ਇਹਦੇ ਵਿੱਚ ਲੱਗ ਗਿਆ ਰੂਮ 'ਚ। ਹੁਣ ਵੀ ਤੁਸੀਂ ਦੇਖ ਸਕਦੇ ਆ, ਸੋਫਾ ਜਦੋਂ ਮੈਂ ਇੱਧਰ ਕੀਤਾ, ਹੋਰ ਵੀ ਗੁਰਸ਼ੀਨ ਦੇ ਕਿੰਨੇ ਸਾਰੇ ਟੋਆਏ ਦੇ ਨੀਚੋਂ ਨਿਕਲੇ ਆ। ਤੇ ਪੋਚੇ ਤਾਂ ਕਰਕੇ ਨਾ ਝਾੜੂ ਮੈਂ ਪਹਿਲਾਂ ਹੀ ਮਾਰ ਲਿਆ ਸੀਗਾ। ਮੈਂ ਕਿਹਾ ਸਿਰਫ ਮੇਰਾ ਪੋਚੇ ਵਾਲਾ ਕੰਮ ਰਹਿ ਜੂਗਾ, ਫਿਰ ਮੈਂ ਬਾਅਦ ਵਿੱਚ ਕਰੂੰਗੀ। ਔਰ ਨਾ ਤੁਹਾਨੂੰ ਮੈਂ ਹਮੇਸ਼ਾ ਹੀ ਦੱਸਦੀ ਹੁੰਦੀ, ਜਦੋਂ ਵੀ ਮੈਂ ਵਲੌਗ ਸ਼ੇਅਰ ਕਰਦੀ ਹਾਂ, ਸਪੈਸ਼ਲੀ ਸੰਡੇ ਤੋਂ ਬਾਅਦ ਜਦੋਂ ਮੰਡੇ ਆਂਦਾ, ਮੈਂ ਵਲੌਗ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਉਹਦੇ ਵਿੱਚ ਨਾ ਮੈਂ ਤੁਹਾਨੂੰ ਦੱਸ ਦਿੰਦੀ ਹੁੰਦੀ ਹਾਂ ਕਿ ਮੈਂ ਆਪਣਾ ਜਿਹੜਾ ਡੇਲੀ ਵਾਲਾ ਝਾੜੂ ਪੋਚਾ ਕਲੀਨਿੰਗ ਮੈਂ ਕਿਉਂ ਨਹੀਂ ਸ਼ੇਅਰ ਕਰਦੀ, ਕਿਉਂਕਿ ਸੱਚੀ ਦੱਸਾਂ ਬਹੁਤ ਜ਼ਿਆਦਾ ਖਲਾਰਾ ਹੁੰਦਾ ਮੰਡੇ ਨੂੰ। ਇਸ ਕਰਕੇ ਨਾ, ਕਿਉਂਕਿ ਜਦ ਤੁਸੀਂ ਵਲੌਗ ਸ਼ੂਟ ਕਰਨਾ, ਚਾਹੇ ਫੁੱਲ ਡੇ ਆ ਚਾਹੇ ਹਾਫ ਡੇ ਆ, ਉਹਦੇ ਵਿੱਚ ਨਾ ਸ਼ੂਟ ਕਰਨ ਦੇ ਵਿੱਚ ਤੁਹਾਡਾ ਬਹੁਤ ਸਾਰਾ ਟਾਈਮ ਚੱਲ ਜਾਂਦਾ, ਕਿਉਂਕਿ ਤੁਸੀਂ ਉਹਦੇ ਵਿੱਚ ਇੱਕ ਇੱਕ ਚੀਜ਼ ਦਿਖਾਣੀ ਹੁੰਦੀ ਆ, ਇੱਕ ਇੱਕ ਚੀਜ਼ ਤੁਸੀਂ ਕੈਪਚਰ ਕਰਨੀ ਹੁੰਦੀ ਆ, ਉਹਨੂੰ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ। ਸੋ ਇਸ ਕਰਕੇ ਮੈਂ ਫਿਰ ਮੰਡੇ ਨੂੰ ਨਾ ਮਤਲਬ ਸਕਿਪ ਕਰ ਦਿੰਦੀ ਹਾਂ ਬਹੁਤ ਸਾਰੀਆਂ ਚੀਜ਼ਾਂ। ਫਿਰ ਮੈਂ ਤੁਹਾਡੇ ਨਾਲ ਨਾ ਮਤਲਬ ਇਕੱਲਾ ਸ਼ੇਅਰ ਕਰ ਦਿੰਦੀ ਹੁੰਦੀ ਹਾਂ ਆਪਣਾ ਝਾੜੂ ਪੋਚੇ ਵਾਲਾ ਰੂਟੀਨ। ਔਰ ਨਾ ਤੁਸੀਂ ਦੇਖ ਸਕਦੇ ਆ, ਇੰਨਾ ਸਾਰਾ ਖਲਾਰਾ ਸਿਰਫ ਮੇਰੇ ਸੋਫੇ ਵਾਲੇ ਕਮਰੇ ਦੇ ਵਿੱਚੋਂ ਹੀ ਨਿਕਲਿਆ ਆ। ਇੱਕ ਸਾਈਡ ਤੇ ਟੋਕਰੀ ਦੇ ਵਿੱਚ ਜਿੰਨੇ ਵੀ ਗੁਰਸ਼ੀਨ ਦੇ ਮੈਂ ਸੋਫੇ ਦੇ ਨੀਚੇ ਟੋਆਏ ਕੱਢੇ ਸੀ ਨਾ, ਸਾਰੇ ਟੋਕਰੀ ਦੇ ਵਿੱਚ ਪਾ ਦਿੱਤੇ ਆ। ਜਦੋਂ ਮੇਰਾ ਝਾੜੂ ਪੋਚੇ ਵਾਲਾ ਕੰਮ ਖਤਮ ਹੋ ਜਾਊਗਾ ਨਾ, ਤੋਂ ਬਾਅਦ ਫਿਰ ਮੈਂ ਸਾਰੇ ਟੋਆਏ ਵਗੈਰਾ ਵਾਸ਼ ਕਰ ਦਾਂਗੀ। ਜਿੰਨੀਆਂ ਵੀ ਭੈਣਾਂ ਜਾਂ ਫਿਰ ਜਿੰਨੀਆਂ ਵੀ ਲੇਡੀਜ਼ ਮੇਰੇ ਹੋਮ ਮੇਕਰ ਜਾਂ ਫਿਰ ਜਿੰਨੀਆਂ ਵੀ ਹਾਊਸ ਵਾਈਫ ਮੇਰੀ ਵੀਡੀਓਜ਼ ਨੂੰ ਦੇਖਦੀਆਂ ਨਾ, ਮੇਰੀ ਇਸ ਗੱਲ ਨਾਲ ਤੁਸੀਂ ਬਹੁਤ ਚੰਗੀ ਤਰੀਕੇ ਨਾਲ ਅੰਡਰਸਟੈਂਡ ਕਰਦੇ ਹੋਵੋਗੇ, ਕਿਉਂਕਿ ਡੇਲੀ ਦੇ ਇੰਨੇ ਜ਼ਿਆਦਾ ਘਰ ਦੇ ਕੰਮਕਾਰ ਹੁੰਦੇ ਆ ਨਾ, ਜਾਂ ਫਿਰ ਬੱਚਿਆਂ ਦਾ ਕੰਮ, ਹਸਬੈਂਡ ਦਾ ਕੰਮ, ਹੋਰ ਘਰ ਦੇ ਛੋਟੇ-ਮੋਟੇ ਕੰਮ, ਜਾਂ ਫਿਰ ਬਾਹਰ ਜਾਣਾ, ਬਾਹਰ ਦੇ ਕੰਮ ਇੰਨੇ ਜ਼ਿਆਦਾ ਹੁੰਦੇ, ਤੁਸੀਂ ਯਕੀਨ ਨਹੀਂ ਮੰਨਣਾ, ਐਕਸਟਰਾ ਮਤਲਬ ਨਾ ਕੰਮਾਂ ਵਾਸਤੇ ਟਾਈਮ ਬਿਲਕੁਲ ਵੀ ਨਿਕਲਦਾ ਨਹੀਂ ਹੈਗਾ। ਔਰ ਮੈਂ ਅੱਜ ਤਾਂ ਨਹੀਂ, ਮੈਂ ਪਤਾ ਨਹੀਂ ਕਾਫੀ ਦਿਨਾਂ ਤੋਂ ਸੋਚਦੀ ਪਈ ਹਾਂ ਵੀ ਘਰ ਦੀ ਨਾ ਥੋੜ੍ਹੀ ਥੋੜ੍ਹੀ ਕਰਕੇ ਡੀਪ ਕਲੀਨਿੰਗ ਮੈਂ ਕਰੂੰਗੀ। ਤੁਸੀਂ ਯਕੀਨ ਨਹੀਂ ਮੰਨਣਾ ਹੈਗਾ, ਬਸ ਮੈਂ ਸੋਚਦੀ ਹੀ ਰਹਿ ਜਾਂਦੀ ਹਾਂ, ਮੇਰੇ ਕੋਲ ਨਾ ਉਹ ਵਾਲਾ ਐਕਸਟਰਾ ਕੰਮ ਕਦੀ ਹੁੰਦਾ ਹੀ ਨਹੀਂ ਹੈਗਾ। ਹੁਣ ਤਾਂ ਬਹੁਤ ਲੌਂਗ ਟਾਈਮ ਹੋ ਗਿਆ ਆ ਔਰ ਮੈਨੂੰ ਡੀਪ ਕਲੀਨਿੰਗ ਕੀਤੇ ਨੂੰ। ਮੈਂ ਸੋਚਿਆ ਸੀਗਾ ਵੀ ਥੋੜ੍ਹਾ ਥੋੜ੍ਹਾ ਕਰਕੇ ਕਰੂੰਗੀ, ਕਿਉਂਕਿ ਪਤਾ ਕੀ ਗੱਲ ਆ, ਜਦੋਂ ਤੁਸੀਂ ਸਾਰਾ ਕੰਮ ਇਕੱਠਾ ਕਰ ਦਿੰਦੇ ਹੋ ਨਾ, ਫਿਰ ਖੁਦ ਨੂੰ ਕਰਨਾ ਮੁਸ਼ਕਿਲ ਹੋ ਜਾਂਦਾ ਆ। ਅੱਜ ਮੈਂ ਸੋਚਿਆ ਸੀਗਾ ਕਿ ਝਾੜੂ ਪੋਚੇ ਵਾਲਾ ਕੰਮ ਤਾਂ ਕਰਨਾ ਹੀ ਕਰਨਾ ਆ। ਅੱਜ ਨਾ ਮੈਂ ਪੌੜੀਆਂ ਦੇ ਵਿੱਚ ਵੀ ਪਾਣੀ ਪਾ ਕੇ ਮੈਂ ਧੋ ਹੀ ਦਿੱਤਾ ਆ। ਵੈਸੇ ਤਾਂ ਇਹ ਮੈਂ ਦੂਸਰੇ ਦਿਨ, ਤੀਸਰੇ ਦਿਨ ਧੋ ਹੀ ਦਿੰਦੀ ਹੁੰਦੀ ਆ, ਕਿਉਂਕਿ ਨਾ ਬਾਹਰੋਂ ਮਤਲਬ ਇੰਨੀ ਜ਼ਿਆਦਾ ਡਸਟ ਮਿੱਟੀ ਆਉਂਦੀ ਨਾ, ਔਰ ਨਾ ਕਈ ਵਾਰ ਤਾਂ ਝਾੜੂ ਦੇ ਨਾਲ ਨਾ ਆਪਣੀ ਡਸਟ ਕਲੀਨਿੰਗ ਬਿਲਕੁਲ ਵੀ ਨਿਕਲਦੀ ਨਹੀਂ ਹੈਗੀ। ਵੈਸੇ ਵੀ ਮੈਨੂੰ ਇਹ ਤਾਂ ਧੋਣਾ ਪੈਂਦਾ ਆਪਣੀਆਂ ਪੌੜੀਆਂ ਵਗੈਰਾ ਸਾਰੀਆਂ, ਕਿਉਂਕਿ ਨਾ ਪੌੜੀਆਂ ਦੇ ਵਿੱਚ ਮੈਂ ਆਪਣਾ ਜੋ ਵੀ ਹੈ ਡਸਟਬਿਨ, ਕੂੜਾ ਵਗੈਰਾ ਰੱਖ ਦਿੰਦੀ ਆ। ਉਹਦੇ ਨਾਲ ਪਤਾ ਕੀ ਗੱਲ ਆ, ਫਿਰ ਘਰ ਦੇ ਵਿੱਚ ਸਮੈਲ ਆ ਜਾਂਦੀ। ਚਾਹੇ ਤੁਸੀਂ ਉੱਥੇ ਕੂੜਾ ਨਹੀਂ ਵੀ ਰੱਖਦੇ, ਕੂੜਾ ਤੁਸੀਂ ਚੱਕ ਕੇ ਬਾਹਰ ਵੀ ਰੱਖ ਦਿੰਦੇ, ਬਟ ਫਿਰ ਵੀ ਨਾ ਘਰ ਦੇ ਅੰਦਰ ਸਮੈਲ ਆ ਹੀ ਜਾਂਦੀ ਆ। ਸੋ ਇਸ ਕਰਕੇ ਦੂਸਰੇ ਜਾਂ ਫਿਰ ਤੀਸਰੇ ਦਿਨ ਇਹਨਾਂ ਨੂੰ ਮੈਂ ਪਾਣੀ ਮਾਰ ਕੇ ਜ਼ਰੂਰ ਧੋ ਦਿੰਦੀ ਆ।
ਉਸ ਤੋਂ ਪਹਿਲਾਂ ਨਾ ਇਹਦੇ ਉੱਤੇ ਮਤਲਬ ਮੈਂ ਸਰਫ ਵਾਲਾ ਪਾਣੀ ਜ਼ਰੂਰ ਮਾਰ ਲੈਂਦੀ ਹੁੰਦੀ ਆ, ਉਹਦੇ ਨਾਲ ਗੰਦੀ ਸਮੈਲ ਨਾ ਸਾਰੀ ਨਿਕਲ ਜਾਂਦੀ ਆ। ਔਰ ਨਾ ਇਸੇ ਬਹਾਨੇ ਪੌੜੀਆਂ ਦੇ ਫਿਰ ਮੈਂ ਵਿਹੜੇ ਦੇ ਵਿੱਚ ਵੀ ਮਤਲਬ ਥੋੜ੍ਹਾ ਜਿਹਾ ਵਾਈਪਰ ਮਾਰ ਦਿੰਦੀ ਹੁੰਦੀ, ਝਾੜੂ ਮਾਰ ਕੇ ਧੋ ਦਿੰਦੀ ਹੁੰਦੀ ਆ, ਕਿਉਂਕਿ ਨਾ ਘਰ ਵਿੱਚ ਥੋੜ੍ਹੀ ਜਿਹੀ ਜਗ੍ਹਾ ਹੈਗੀ ਆ, ਮਤਲਬ ਸਾਫ਼ ਕਰਨਾ ਵੀ ਸੌਖਾ ਹੋ ਜਾਂਦਾ ਆ। ਔਰ ਮੈਂ ਥੋੜ੍ਹਾ ਥੋੜ੍ਹਾ ਪਾਣੀ ਦੂਸਰੀ ਸਾਈਡ ਤੇ ਮਾਰ ਕੇ ਵੀ ਅੱਜ ਨਾ ਵਾਈਪਰ ਵਗੈਰਾ ਕੱਢ ਦਿੱਤਾ ਸੀਗਾ। ਮੈਂ ਨਾ ਚਾਹੇ ਮਤਲਬ ਜਦੋਂ ਵੀ ਆਪਣਾ ਵਿਹੜਾ ਵਗੈਰਾ ਧੋਂਦੀ ਹਾਂ ਜਾਂ ਫਿਰ ਅੰਦਰ ਰੂਮ ਵਗੈਰਾ ਪਾਈਪ ਲਗਾ ਕੇ ਧੋਂਦੀ ਹਾਂ ਨਾ, ਉਸ ਤੋਂ ਬਾਅਦ ਮੈਂ ਵਾਈਪਰ ਨਾਲ ਤਾਂ ਮਤਲਬ ਸਾਰੇ ਹੀ ਵਾਈਪਰ ਦੇ ਨਾਲ ਪਾਣੀ ਤਾਂ ਕੱਢ ਹੀ ਦਿੰਦੇ ਆ, ਬਟ ਪਤਾ ਕੀ ਗੱਲ ਆ, ਉਸ ਤੋਂ ਬਾਅਦ ਮੈਂ ਪੋਚਾ ਜ਼ਰੂਰ ਇੱਕ ਵਾਰੀ ਘੁਮਾ ਦਿੰਦੀ ਹੁੰਦੀ ਹਾਂ, ਪੱਖਾ ਵੀ ਨਾਲ ਚਲਾ ਦਿੰਦੀ, ਫਿਰ ਨਾਲ ਨਾਲ ਸੁੱਕ ਵੀ ਜਾਂਦਾ ਆ। ਪਤਾ ਕੀ ਗੱਲ ਆ, ਫਿਰ ਨਾ ਗੁਰਸ਼ੀਨ ਦਾ ਜਾਂ ਫਿਰ ਆਪਣਾ ਵੀ ਕਈ ਵਾਰ ਡਰ ਰਹਿੰਦਾ, ਕਈ ਵਾਰ ਪੈਰ ਵਗੈਰਾ ਸਲਿੱਪ ਹੋ ਜਾਂਦਾ ਆ, ਉਹ ਨਾ ਫਿਰ ਉਹੀ ਗਿੱਲੇ ਗਿੱਲੇ ਪੈਰ ਸਾਰੇ ਪਾਸੇ ਨਾ ਲੱਗ ਜਾਂਦੇ ਨੇ, ਤਾਂ ਕਰਕੇ ਨਾ ਧੋਣ ਤੋਂ ਬਾਅਦ ਇੱਕ ਵਾਰੀ ਫਿਰ ਮੈਂ ਪੋਚਾ ਵੀ ਮਾਰ ਦਿੰਦੀ ਹੁੰਦੀ ਹਾਂ। ਧੋਣ ਵਾਲਾ ਕੰਮ ਤਾਂ ਨਾ ਮੇਰਾ ਹੋ ਚੁੱਕਿਆ ਫਿਨਿਸ਼। ਬਸ ਉਸ ਤੋਂ ਬਾਅਦ ਅੰਦਰ ਵੀ ਸਾਰੇ ਪਾਸੇ ਮੈਂ ਪੋਚਾ ਤੁਹਾਡੇ ਸਾਹਮਣੇ ਪਹਿਲਾਂ ਹੀ ਮਾਰ ਲਿਆ ਸੀਗਾ। ਬਸ ਹੁਣ ਮੇਰਾ ਨਾ ਵਿਹੜੇ ਵਾਲਾ ਕੰਮ ਰਹਿ ਗਿਆ, ਵਿਹੜੇ ਦੇ ਵਿੱਚ ਹੀ ਪੋਚਾ ਮਾਰ ਦੂੰਗੀ। ਇਸੇ ਕਰਕੇ ਨਾ ਸਵੇਰੇ ਮੈਂ ਜਲਦੀ ਜਲਦੀ ਸਾਰੇ ਆਪਣੇ ਕੰਮ ਨਿਪਟਾਏ, ਕਿਉਂਕਿ ਖਲਾਰਾ ਵੀ ਇੰਨਾ ਜ਼ਿਆਦਾ ਸੀਗਾ। ਔਰ ਨਾ ਵੈਸੇ ਕੱਲ੍ਹ ਸੰਡੇ ਕਰਕੇ ਵੀ ਮੈਂ ਕੱਪੜੇ ਵਾਸ਼ ਨਹੀਂ ਕੀਤੇ ਔਰ ਅੱਜ ਵੀ ਮੈਂ ਕੱਪੜੇ ਧੋਤੇ ਨਹੀਂ ਹੈਗੇ। ਹੁਣ 2 ਦਿਨ ਦਾ ਮੇਰਾ ਗੈਪ ਪੈ ਜਾਣਾ ਔਰ ਹੁਣ ਮੈਂ ਕੱਲ੍ਹ ਨੂੰ ਮੈਨੂੰ ਲੱਗਦਾ ਮੈਨੂੰ ਧੋਣੇ ਹੀ ਪੈਣੇ ਆ, ਕਿਉਂਕਿ ਨਾ ਫਿਰ ਬਹੁਤ ਜ਼ਿਆਦਾ ਇਕੱਠੇ ਹੋ ਜਾਂਦੇ ਆ, ਫਿਰ ਨਾ ਧੋਣੇ ਵੀ ਮੁਸ਼ਕਿਲ ਹੋ ਜਾਂਦੇ ਆ। ਜਿਵੇਂ ਨਾ ਸਾਰਿਆਂ ਨੂੰ ਪਤਾ ਹੀ ਹੈ, ਗਰਮੀਆਂ ਦੇ ਵਿੱਚ ਤਾਂ ਮਤਲਬ ਕੱਟ ਲੱਗ ਹੀ ਜਾਂਦਾ ਆ ਔਰ ਸਾਡੇ ਨਾ ਸੈਚਰਡੇ ਔਰ ਸੰਡੇ ਵੀ ਕੱਟ ਲੱਗ ਜਾਂਦਾ। ਸੋ ਇਸ ਕਰਕੇ ਨਾ ਮੈਂ ਸਵੇਰੇ ਸਵੇਰੇ ਨਾ ਆਪਣਾ ਆਪਣਾ ਕੱਪੜਿਆਂ ਵਾਲਾ ਕੰਮ ਨਿਪਟਾ ਲੈਂਦੀ ਹਾਂ ਔਰ ਨਾ ਫਿਰ ਉਸ ਤੋਂ ਬਾਅਦ ਫਿਰ ਸਾਰਾ ਦਿਨ ਨਾ ਮਤਲਬ ਘਰ ਦੇ ਕੰਮ ਤਾਂ ਆਪਣੇ ਚੱਲਦੇ ਰਹਿੰਦੇ, ਫਿਰ ਮੈਂ ਆਰਾਮ ਦੇ ਨਾਲ ਕੰਮ ਕਰ ਲੈਂਦੀ ਹਾਂ। ਸਵੇਰੇ ਜਲਦੀ ਕੱਪੜੇ ਧੋਣ ਦਾ ਇਹ ਫਾਇਦਾ ਹੋ ਜਾਂਦਾ ਕਿ ਸ਼ਾਮ ਨੂੰ ਚਲੋ ਜਦੋਂ ਬੰਦਾ ਵਿਹਲਾ ਹੁੰਦਾ, ਸਾਰੇ ਕੱਪੜੇ ਫੋਲਡ ਕਰ ਦਿੰਦਾ ਆ। ਔਰ ਦੂਸਰੀ ਸਾਈਡ ਤੇ ਨਾ ਹਫਤੇ 'ਚ ਦੋ ਜਾਂ ਤਿੰਨ ਵਾਰ, ਇੱਕ ਵੈਸੇ ਤਾਂ ਕਈ ਵਾਰ ਮੇਰਾ ਇੱਕ ਦਿਨ ਦਾ ਗੈਪ ਪਾ ਕੇ ਜਿੰਨੇ ਵੀ ਸਾਰੇ ਸਲੀਪਰ ਵਗੈਰਾ ਗੁਰਸ਼ੀਨ ਦੇ ਜਾਂ ਫਿਰ ਗੁਰਸ਼ੀਨ ਦੇ ਪਾਪਾ ਦੇ ਮੈਂ ਵਾਸ਼ ਕਰਕੇ ਰੱਖ ਦਿੰਦੀ ਹਾਂ, ਕਿਉਂਕਿ ਪਤਾ ਆਪਾਂ ਡੇਲੀ ਯੂਜ਼ ਕਰਦੇ ਹਾਂ, ਚਾਹੇ ਅਸੀਂ ਘਰ ਤੋਂ ਬਾਹਰ ਜਾਈਏ ਚਾਹੇ ਨਾ ਜਾਈਏ, ਗੰਦੇ ਤਾਂ ਇਹ ਬਹੁਤ ਜ਼ਿਆਦਾ ਹੋ ਜਾਂਦੇ ਆ। ਹੁਣ ਨਾ ਅੱਜ ਕੱਲ੍ਹ ਤਾਂ ਗੁਰਸ਼ੀਨ ਦੀ ਵੀ ਆਦਤ ਪੈ ਗਈ ਹੈ, ਜਦੋਂ ਇਹ ਸਲੀਪਰ ਵਗੈਰਾ ਗੰਦੇ ਹੋ ਜਾਂਦੇ ਆ ਨਾ, ਉਹ ਖੁਦ ਹੀ ਰੌਲਾ ਪਾਉਣਾ ਸਟਾਰਟ ਕਰ ਦਿੰਦੀ ਆ ਕਿ ਮੇਰੇ ਸਲੀਪਰ ਵਗੈਰਾ ਗੰਦੇ ਹੋ ਗਏ, ਮੰਮਾ ਵਾਸ਼ ਕਰ ਦਿਓ। ਸੋ ਇਸ ਕਰਕੇ ਅੱਜ ਮੈਂ ਸਾਰਿਆਂ ਦੇ ਸਲੀਪਰ ਵੀ ਧੋ ਕੇ ਇੱਕ ਸਾਈਡ ਤੇ ਸੁੱਕਣੇ ਪਾ ਦਿੱਤੇ ਆ। ਮੈਂ ਨਾ ਕੋਠੇ ਤਾਂ ਨਹੀਂ ਸੁੱਕਣੇ ਪਾਉਣ ਗਈ ਕਿਉਂਕਿ ਧੁੱਪੇ ਨਾ ਪਈਆਂ ਸਲੀਪਰ ਬਹੁਤ ਹੋਰੇ ਤਰ੍ਹਾਂ ਦੀਆਂ ਹੋ ਜਾਂਦੀਆਂ ਨੇ। ਔਰ ਦੂਸਰੀ ਸਾਈਡ ਤੇ ਬਸ ਇੱਥੇ ਗੁਰਸ਼ੀਨ ਦੇ ਜਿਹੜੇ ਵੀ ਟੋਆਏ ਸੀਗੇ, ਜਿਹੜੇ ਮੈਂ ਮਤਲਬ ਸੋਫੇ ਦੇ ਨੀਚਿਓਂ ਕੱਢੇ ਸੀਗੇ, ਥੋੜ੍ਹਾ ਜਿਹਾ ਨਾ ਪਾਣੀ ਦੇ ਵਿੱਚ ਮੈਂ ਸਰਫ ਪਾ ਕੇ, ਥੋੜ੍ਹੀ ਜਿਹੀ ਡੈਟੋਲ ਪਾ ਕੇ ਹੀ ਇਹਨਾਂ ਨੂੰ ਵਾਸ਼ ਕਰਦੀ ਹੁੰਦੀ ਹਾਂ, ਕਿਉਂਕਿ ਪਤਾ ਕੀ ਗੱਲ ਆ, ਮੌਸਮ ਚੇਂਜ ਹੋ ਗਿਆ, ਗਰਮੀਆਂ ਆ ਗਈਆਂ, ਕਿਰਲੀਆਂ ਵਗੈਰਾ ਵੀ ਘੁੰਮਦੀਆਂ ਬਹੁਤ ਰਹਿੰਦੀਆਂ ਆ, ਤਾਂ ਕਰਕੇ ਮੈਨੂੰ ਥੋੜ੍ਹਾ ਜਿਹਾ ਡਰ ਲੱਗਦਾ ਹੁੰਦਾ ਇਹਨਾਂ ਨੂੰ, ਫਿਰ ਮੈਂ ਸਰਫ ਔਰ ਡੈਟੋਲ ਦੇ ਵਿੱਚ ਵਾਸ਼ ਕਰ ਦਿੰਦੀ ਹਾਂ।
ਔਰ ਬਸ ਦੂਸਰੀ ਤਰ੍ਹਾਂ ਜਿੰਨਾ ਵੀ ਮੇਰਾ ਵਿਹੜੇ ਦੇ ਵਿੱਚ ਖਲਾਰਾ ਸੀ, ਸਲੀਪਰ ਵੀ ਵਾਸ਼ ਹੋ ਗਏ ਆ, ਔਰ ਜਿਹੜਾ ਮੇਰਾ ਪੋਚੇ ਵਾਲਾ ਹੁੰਦਾ ਆ, ਉਹਨਾਂ ਨੂੰ ਵੀ ਮੈਂ ਇੱਕ ਵਾਰੀ ਧੋ ਕੇ ਸਰਫ ਨਾਲ ਡੇਲੀ ਹੀ ਰੱਖਦੀ ਹੁੰਦੀ। ਮਤਲਬ ਜਦੋਂ ਵੀ ਮੈਂ ਪੋਚਾ ਮਾਰਦੀ ਹਾਂ ਨਾ, ਆਪਣਾ ਪੋਚੇ ਵਾਲਾ ਸਾਰਾ ਜਿਹੜਾ ਟੱਬ ਵਗੈਰਾ ਹੁੰਦੇ, ਉਹਨਾਂ ਨੂੰ ਸਰਫ ਦੇ ਨਾਲ ਜ਼ਰੂਰ ਵਾਸ਼ ਕਰਦੀ ਹੁੰਦੀ ਹਾਂ। ਤੁਸੀਂ ਮੈਨੂੰ ਕਈ ਵਾਰ ਕਹਿ ਦਿੰਦੇ ਆ, ਤੁਸੀਂ ਚੀਜ਼ਾਂ ਨੂੰ ਜਾਂ ਫਿਰ ਘਰ ਨੂੰ ਕਿਸ ਤਰੀਕੇ ਨਾਲ ਮੇਨਟੇਨ ਰੱਖਦੇ ਹੋ। ਬਸ ਮੇਰਾ ਇਹੀ ਤਰੀਕਾ ਹੈ, ਅਗਰ ਕੋਈ ਵੀ ਚੀਜ਼ ਯੂਜ਼ ਕਰ ਲੈਣੀ, ਉਹਨੂੰ ਚੰਗੀ ਤਰੀਕੇ ਨਾਲ ਵਾਸ਼ ਕਰਕੇ ਉਸ ਤੋਂ ਬਾਅਦ ਸੁਕਾ ਦਿੰਦੀ ਹੁੰਦੀ ਹਾਂ। ਫਿਰ ਪਤਾ ਕੀ ਗੱਲ ਹੈ, ਇੱਦਾਂ ਦੀਆਂ ਚੀਜ਼ਾਂ ਕਾਫੀ ਲੰਬੇ ਟਾਈਮ ਤੱਕ ਚੱਲ ਜਾਂਦੀਆਂ ਨੇ। ਕਾਫੀ ਸਾਰੇ ਲੋਕ ਜਿਵੇਂ ਮੈਨੂੰ ਮੈਸੇਜ ਕਰ ਦਿੰਦੇ ਨੇ ਕਿ ਸਾਡਾ ਨਾ ਘਰ ਦੇ ਕੰਮ ਦੇ ਵਿੱਚ ਬਿਲਕੁਲ ਵੀ ਮਨ ਨਹੀਂ ਲੱਗਦਾ ਹੈਗਾ, ਘਰ ਦਾ ਕੰਮ ਕਰਨ ਨੂੰ ਦਿਲ ਨਹੀਂ ਲੱਗਦਾ, ਅਸੀਂ ਛੇਤੀ ਬੋਰ ਹੋ ਜਾਂਦੇ ਹਾਂ। ਦੇਖੀਏ, ਅਗਰ ਤੁਸੀਂ ਮੇਰੀ ਤਰੀਕੇ ਦੇ ਨਾਲ ਆਪਣੇ ਘਰ ਦੀ ਰੂਟੀਨ ਨੂੰ ਫੋਲੋ ਕਰੋਗੇ ਨਾ, ਤੁਹਾਡੇ ਘਰ ਦੇ ਕੰਮ ਦੇ ਵਿੱਚ ਦਿਲ ਵੀ ਲੱਗੂਗਾ ਔਰ ਤੁਹਾਡੇ ਸਾਰੇ ਕੰਮ ਆ ਜਿਹੜੇ ਟਾਈਮ ਦੇ ਨਾਲ ਹੋ ਜਾਣਗੇ। ਔਰ ਪਤਾ ਕੀ ਗੱਲ ਆ, ਜਦੋਂ ਤੁਸੀਂ ਕੋਈ ਵੀ ਰੂਟੀਨ ਫੋਲੋ ਕਰਦੇ ਹੋ ਨਾ, ਉਹਦੇ ਨਾਲ ਇਹ ਆ ਕਿ ਤੁਹਾਡੇ ਸਾਰੇ ਕੰਮ ਆਸਾਨੀ ਤੇ ਟਾਈਮ ਦੇ ਨਾਲ ਹੋ ਜਾਂਦੇ ਆ। ਔਰ ਨਾ ਚਾਹੇ ਉਹ ਘਰ ਦਾ ਕੰਮ ਆ, ਚਾਹੇ ਉਹ ਤੁਹਾਡਾ ਕੋਈ ਵੀ ਕੰਮ ਆ, ਤੁਸੀਂ ਕੋਈ ਵੀ ਵਰਕ ਘਰੇ ਕਰਦੇ ਹੋ, ਕਦੀ ਵੀ ਨਾ ਕੋਈ ਵੀ ਕੰਮ ਆ ਸਟ੍ਰੈਸ ਲੈ ਕੇ ਨਾ ਕਰਿਆ ਕਰੋ, ਟੈਨਸ਼ਨ ਦੇ ਵਿੱਚ ਕੋਈ ਵੀ ਕੰਮ ਨਾ ਕਰਿਆ ਕਰੋ, ਕਿਉਂਕਿ ਪਤਾ ਕੀ ਗੱਲ ਆ, ਸਟ੍ਰੈਸ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਆਪਣੀਆਂ ਖਰਾਬ ਹੋ ਜਾਂਦੀਆਂ ਨੇ। ਮੇਰੇ ਨਾਲ ਅਕਸਰ ਇੱਦਾਂ ਹੀ ਹੁੰਦਾ, ਜਿੰਨੀ ਵੀ ਜ਼ਿਆਦਾ ਮੈਂ ਘਰ ਦੇ ਕੰਮ ਵਿੱਚ ਜਾਂ ਫਿਰ ਕੋਈ ਹੋਰ ਕੰਮ ਕਰਨ ਦੇ ਵਿੱਚ ਕਾਹਲੀ ਕਰਾਂ ਨਾ, ਬਹੁਤ ਸਾਰੀਆਂ ਚੀਜ਼ਾਂ ਮੇਰੀਆਂ ਨਾ ਖਰਾਬ ਹੋ ਜਾਂਦੀਆਂ ਨੇ। ਸੋ ਇਸ ਤਰੀਕੇ ਨਾਲ ਤੁਸੀਂ ਬਿਲਕੁਲ ਵੀ ਨਹੀਂ ਕਰਨਾ, ਟੈਨਸ਼ਨ ਫਰੀ ਹੋ ਕੇ ਕੰਮ ਕਰਨਾ। ਮੈਂ ਵੀ ਬਸ ਆਹ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਫੋਲੋ ਕਰਦੀ ਹੁੰਦੀ ਹਾਂ, ਜਿਹਦੇ ਕਰਕੇ ਮੇਰੇ ਜਿਹੜੇ ਕੰਮ ਆ ਟਾਈਮ ਤੋਂ ਪਹਿਲਾਂ ਖਤਮ ਹੋ ਜਾਂਦੇ ਆ। ਔਰ ਬਸ ਫਾਰਮੂਲਾ ਸਭ ਤੋਂ ਜ਼ਿਆਦਾ ਵਧੀਆ ਇਹੀ ਆ ਕਿ ਜਿੰਨੀ ਜਲਦੀ ਤੁਸੀਂ ਮਾਰਨਿੰਗ 'ਚ ਉੱਠੋਗੇ ਨਾ, ਓਨੀ ਜਲਦੀ ਤੁਹਾਡੇ ਸਾਰੇ ਘਰ ਦੇ ਕੰਮ ਆ ਉਹ ਖਤਮ ਹੋ ਜਾਣਗੇ ਟਾਈਮ ਦੇ ਨਾਲ ਤੇ ਆਸਾਨੀ ਦੇ ਨਾਲ ਨਿਪਟ ਵੀ ਜਾਣਗੇ। ਔਰ ਮੇਰਾ ਵੀ ਬਸ ਇੱਥੇ ਸਾਰਾ ਜਿਹੜਾ ਘਰ ਦਾ ਕੰਮ ਆ ਉਹ ਹੋ ਚੁੱਕਿਆ ਆ। ਔਰ ਜਿੰਨੇ ਵੀ ਮੇਰੇ ਡਸਟਿੰਗ ਕਲੀਨਿੰਗ ਵਾਲੇ ਸਵੇਰ ਦੇ ਮੇਰੇ ਪੋਚੇ ਸੀ ਨਾ, ਔਰ ਇੱਥੇ ਹੀ ਜਦੋਂ ਮੈਂ ਸਲੀਪਰ ਵਗੈਰਾ ਵਾਸ਼ ਕੀਤੇ ਸੀ, ਧੋ ਕੇ ਨੀਚੇ ਹੀ ਤਾਰ ਤੇ ਸੁੱਕਣੇ ਪਾ ਦਿੰਦੀ ਹੁੰਦੀ ਆ, ਕਿਉਂਕਿ ਨਾ ਅੱਜ ਮੈਂ ਕੱਪੜੇ ਵਗੈਰਾ ਵਾਸ਼ ਨਹੀਂ ਕੀਤੇ ਸੀਗੇ, ਤਾਂ ਕਰਕੇ ਨਾ ਇਹਨਾਂ ਨੂੰ ਮੈਂ ਨੀਚੇ ਹੀ ਪਾ ਦਿੱਤਾ ਆ। ਔਰ ਨਾ ਸੇਮ ਇਸੇ ਤਰੀਕੇ ਦੇ ਨਾਲ ਟਾਵਲ ਵਗੈਰਾ ਵੀ ਨੀਚੇ ਹੀ ਸੁੱਕਣੇ ਪਾ ਦੂੰਗੀ, ਕਿਉਂਕਿ ਇਹਨਾਂ ਵਿੱਚ ਵੀ ਸਮੈਲ ਆ ਜਾਂਦੀ, ਆਪਾਂ ਡੇਲੀ ਇਹਨਾਂ ਨੂੰ ਯੂਜ਼ ਕਰਦੇ ਹਾਂ। ਸੋ ਚਲਿਏ ਫਿਰ, ਇਹ ਸੀਗਾ ਜੀ ਅੱਜ ਦਾ ਵਲੌਗ। ਕਿਵੇਂ ਦਾ ਲੱਗਿਆ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਏ।